ਪਿੰਡ ਦੇ ਵਿੱਚ
ਜਨਰੇਟਰ ਤੋਂ ਵੱਡਾ ਹੈਡ
ਇੰਨੀ ਦਹਿਸ਼ਤ ਬਣੀ ਪਈ ਆ, ਇੰਨੇ ਡਰੇ ਪਏ ਨੇ ਲੋਕ, ਡਰਦੇ ਉਸ ਗਲੀ 'ਚ ਉਸ ਰਸਤੇ ਤੋਂ ਨਹੀਂ ਨਿਕਲਦਾ ਨਹੀਂ ਕੋਈ। ਤੇ ਅੱਠ ਦਸ ਸਾਲਾਂ ਤੋਂ ਕਮਲਜੀਤ ਦੇ ਆ ਹਾਲਾਤ ਬਣੇ ਹੋਏ ਨੇ।
ਮੈਨੇ ਬਾਹਰ ਕੇ ਮੂੰਹ ਨੂੰ ਇੰਜਨ ਤੱਕ
ਹੁਣ ਤਾਂ ਜ਼ਿਆਦਾ ਹੀ ਅਪਸੈਟ ਹੋ ਗਿਆ ਵੀਰਾ।
ਮੈਂ ਇਹਨਾਂ ਨੂੰ ਰੱਖਣਾ ਨਹੀਂ, ਮੈਂ ਲੜੂੰਗਾ ਇਹਨਾਂ ਨਾਲ।
ਜੀਤ ਬਾਈ, ਬਾਂਹ ਤੇ ਕੀ ਹੋ ਗਿਆ ਇਹ?
ਮੇਰਾ ਟਰੱਕ ਜਿਹਾ ਵੱਜ ਗਿਆ ਸੀ ਤੇ ਚਾਰਾਂ ਚਾਰਾਂ ਚਾਰ ਘੰਟੇ ਮੈਂ ਪਿਆ ਸੜਕ ਤੇ ਪਿਆ ਸੀ। ਉਹਨਾਂ ਨੂੰ ਫੋਟੋ ਆ ਗਈ ਉਹ ਤੇ ਮੈਨੂੰ ਭਰਾ ਨੇ ਨੇ ਦਵਾਈ ਦਵਾਈ ਮੈਂ ਆਪ ਲਿਆ ਚੱਕ ਟੂਬ ਮੈਨੂੰ ਦਿੱਤੀ, ਮੈਂ ਧੋਖੇ ਨਾਲ ਦੋ ਟੂਬਾਂ ਲੈ ਆਇਆ। ਉਹ ਤੱਕ ਹੋਰ ਤਾਂ ਤਾਂ ਪੜ ਦਿੱਤਾ ਹੋਰ ਦਿੱਤੀ ਗੱਲ।
ਕਮ ਕੀ ਨਾਮ ਬਾਈ ਤੇਰਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ, ਤੇਰੇ ਵੀ ਇਹ ਸੱਟਾਂ ਕਿਵੇਂ ਲੱਗੀਆਂ?
ਸੱਟਾਂ ਨਹੀਂ, ਇਹ ਬਾਈ ਦਾਰੂ ਪੀਤਾ, ਦਾਰੂ ਦਾਰੂ ਪੀ ਕੇ ਲੜਦਾ ਮੇਰੇ ਨਾਲ।
ਹਾਂ, ਸਫਾਈ ਕਰੀ ਜਾਂਦੇ ਸੀ।
ਹੂੰ।
ਮੈਂ ਇਹ ਮੌਕੇ ਕਹੀ ਜਾਂਦੇ, ਮੈਂ ਕਿਹਾ ਪੈਕਟ ਚੱਕ ਕੇ ਲੁਕਾਉਣ ਲੱਗਿਆ, ਇਹਨੇ ਕਹੀ ਦਾ ਦਸਤਾ ਚੱਕ ਲਿਆ, ਇੱਕ ਤਾਂ ਐਂ ਮਾਰਿਆ, ਇੱਕ ਪਿੱਛੇ ਮਾਰਿਆ।
ਇਹ ਨਾ ਮੂਵੀ ਬਣੀ ਵੀ ਆ ਨਾ, ਮੂਵੀ ਬਣੀ ਵੀ ਆ।
ਵੀਰੇ, ਕਿੰਨੇ ਕੁ ਟਾਈਮ ਤੋਂ ਵੀਰਾ ਐਂ ਕਰ ਰਿਹਾ?
ਇਹ ਹੋ ਗਿਆ ਸੱਤ ਸਾਲ ਜੀ।
ਨਹੀਂ, ਦਸ ਸਾਲ ਹੋ ਗਏ ਬਈ, ਦਸ ਸਾਲ।
ਦਵਾਈ ਦਵਾ ਦਿੰਦਾ ਸੀ, ਡੇਲੀ ਦਵਾਈ ਖਾਂਦਾ ਸੀਗਾ।
ਦਸ ਸਾਲ ਕਹਿੰਦੇ ਨਹੀਂ, ਦਸ ਸਾਲ,
ਮਤਲਬ ਆਹ ਤਿੰਨ ਕੁ ਮਹੀਨੇ ਹੋ ਗਏ।
ਦਸ ਸਾਲ ਹੋ ਗਏ।
ਪਹਿਲੇ ਮਹੀਨੇ 'ਚ ਤਾਂ ਠੀਕ ਸੀ, ਦੋ ਮਹੀਨਿਆਂ ਦੇ ਵਿੱਚ ਹੌਲੀ ਹੌਲੀ ਵੱਧਦਾ ਗਿਆ, ਵੱਧਦਾ ਗਿਆ, ਵੱਧਦਾ ਗਿਆ ਵੀ ਵੀਹ ਕੁ ਦਿਨ ਹੋ ਗਏ, ਉਹ ਦਵਾਈ ਛੱਡਤੀ। ਆਹ ਪਈ ਜੀ।
ਦਵਾਈ ਕਿੱਥੋਂ ਲੈਂਦੇ?
ਜਗਰਾਵਾਂ ਤੋਂ ਜੀ।
ਜਗਰਾਵੇਂ ਲਈ ਆ, ਇੱਕ ਬਰਨਾਲੇ ਤੋਂ ਲਈ ਆ।
ਇੱਥੇ ਨਹੀਂ ਆਏ ਕਦੇ ਤੁਸੀਂ ਸਾਡੇ ਕੋਲੇ ਪਹਿਲਾਂ?
ਪਹਿਲਾਂ ਠੀਕ ਸੀਗੇ ਜੀ,
ਮੈਂ ਭਰਾ ਨੂੰ ਬੁਲਾਊ ਤੈਨੂੰ।
ਹੂੰ, ਨਾਲੇ ਕਹਿੰਦਾ ਨਾ ਸੱਤ ਸਾਲਾਂ ਤੋਂ ਇਦਾਂ ਵਾ।
ਆਹ ਦੇਖ ਲਓ ਜੀ। ਨਹੀਂ, ਸੱਤ ਸਾਲਾਂ ਤੋਂ ਮੈਂ ਲੋਟ ਕਰ ਲਏ ਸੀਗੇ, ਸਾਰਾ ਕੰਮ ਕਰਦੇ ਸੀਗੇ।
ਹੂੰ।
ਆਹ ਦੇਖ ਲਓ ਜੀ, ਨੀਂਦ ਵਾਲੀਆਂ ਗੋਲੀਆਂ।
ਤੁਹਾਡਾ ਵੱਡਾ ਭਰਾ ਵਾ ਇਹ?
ਹੋਰ
ਇਹ ਵਿਚਾਲੜਾ ਵਾ।
ਮੈਂ ਬਚਾ ਲੈਣਾ, ਅੱਠਵੀਂ ਫੇਲ ਆ ਮੈਂ।
ਹਾਂਜੀ, ਉਹਨਾਂ ਦਾ ਅਟੈਕ ਹੋ ਗਿਆ ਸੀ, ਆਹ ਦੇਖ ਲਓ।
ਇਹਦੇ ਤੁਹਾਡੇ ਡੈਡੀ ਮੰਮੀ?
ਇੱਕ ਨਾ ਏਅਰਫੋਰਸ ਆ, ਮੇਰਾ ਡੈਡੀ ਏਅਰਫੋਰਸ ਬੰਬੇ ਹੋਇਆ ਸੀ।
ਹੈਗੇ। ਡੈਡੀ ਸੀਗੇ ਨੇਵੀ 'ਚ ਸੀ, ਉਹ ਤੋਂ ਅਧਰੰਗ ਹੋਇਆ ਵਾ।
ਇਹ ਮੰਜੇ ਤੇ ਪਏ ਨੇ।
ਹਾਂਜੀ।
ਇਹ ਤਾਂ ਸਾਂਭਦਾ ਨਹੀਂ, ਇਹਨਾਂ ਨੂੰ ਮੁਕਤ ਮਾਰਦਾ, ਮੈਂ ਸਾਂਭਦਾ ਕੱਲਾ।
ਮੰਮੀ?
ਮੰਮੀ ਨੂੰ ਹੋ ਗਿਆ ਨਿਊਰੋਲੋਜੀ ਹੋਈ ਸੀ, ਉਹ ਮੈਂ ਠੀਕ ਕਰਵਾਤੀ ਡੀ ਐਮ ਸੀ ਤੋਂ, ਉਹ ਵੀ ਦਵਾਈ ਲਿਖਾਉਂਦਾ।
ਹੁਣ ਪਿੰਡ ਵਾਲੇ ਦੱਸਣਗੇ ਇਹਨੂੰ। ਇਹਨਾਂ ਪਿੰਡਾਂ ਦੇ
ਮੈਂ ਕੱਪੜੇ ਦਾ ਕੰਮ ਕਰਦਾ ਸੀ,
ਪੰਜਾਹ ਹਜ਼ਾਰ ਤੀਹ ਹਜ਼ਾਰ ਵੀ ਮੈਂ ਕੱਢੂੰਗਾ ਮੇਰੇ ਸਾਲੇ ਨੂੰ ਲਪੇੜਾ ਮੈਂ ਮਾਰਨਾ, ਜੇ ਕੋਈ ਮਰਜ਼ੀ ਮਾਰ ਲੈ।
ਗਾਲ ਨਹੀਂ ਕੱਢਣੀ, ਗਾਲ ਨਹੀਂ ਕੱਢਣੀ, ਨਹੀਂ ਗਾਲ ਨਹੀਂ ਕੱਢਣੀ। ਵੀਰਾ ਨਹੀਂ ਮੇਰਾ, ਮੈਂ ਗਾਲ ਨਹੀਂ ਕੱਢਣੀ।
ਤਾਂ ਠੀਕ ਹੈ ਭਾਈ, ਭਾਈ ਠੀਕ।
ਅਠਾਰਾਂ ਸਾਲ ਕੀਤਾ ਕੰਮ ਇਹ, ਉਹ ਹੋ ਗਿਆ ਕੰਮ ਬੰਦ।
ਕਾਹਦਾ?
ਕੱਪੜੇ ਦਾ ਜੀ, ਸੇਲਾਂ ਨਹੀਂ ਪਿੰਡ 'ਚ ਲੱਗਦੀਆਂ ਹੁੰਦੀਆਂ, ਉਹ ਕਰਦਾ ਸੀ।
ਅਠਾਰਾਂ ਸਾਲਾਂ, ਦੋ ਸਾਲ, ਤਿੰਨ ਸਾਲ ਬਾਅਦ ਚੱਲਿਆ, ਪਤਾ ਨਹੀਂ ਚੱਲਿਆ।
ਇਹ ਵੀ ਨਾਲ ਹੀ ਕਰਦਾ ਸੀ।
ਇਹ ਨਹੀਂ, ਇਹ ਤਾਂ ਦਿਹਾੜੀ ਕਰਦਾ ਸੀ।
ਹਾਂ, ਦਿਹਾੜੀ ਕਰਦਾ, ਮੈਂ ਛੋਟਾ ਹੁੰਦਾ ਦਿਹਾੜੀ ਲੱਗ ਗਿਆ।
ਹੂੰ। ਵਿਆਹ ਨਹੀਂ ਇਹ?
ਮੈਂ ਮੈਂ ਵਿਆਹ ਕਰੂੰਗਾ ਨਹੀਂ।
ਨਹੀਂ, ਮੈਂ ਸਾਡੇ ਤੋਂ ਵਿਆਹ ਕੋਈ ਨਹੀਂ ਗਾ।
ਤਿੰਨੇ ਚੋਂ ਨਹੀਂ ਵਿਆਹ ਕੋਈ ਵੀ।
ਹਾਂਜੀ।
ਜਿਹੜਾ ਵੱਡਾ ਸੀ ਉਹਨੂੰ ਕੀ ਹੋ ਗਿਆ ਸੀ?
ਅਟੈਕ ਹੋਇਆ ਸੀ।
ਹੂੰ।
ਟੈਕ ਨੇ ਮਾਰਿਆ ਸੀ।
ਮੈਂ ਤਾਂ ਕੰਮ 'ਤੇ ਸੀਗਾ।
ਹੁਣ ਪਤਾ ਲੱਗ ਹੱਥ ਨੇ ਪੜਾਕਾ ਪਊਗਾ।
ਮੈਂ ਇਹਨੂੰ ਮੈਂ ਇਹਨਾਂ ਨੂੰ ਫੋਨ ਲਾਈ ਜਾਂਦਾ,
ਗਾਲ ਨਹੀਂ, ਗਲਤ ਗੱਲ ਨਹੀਂ ਬੋਲਣੀ।
ਗਾਲ ਨਹੀਂ ਕੱਢਣੀ, ਇਹਨੇ ਮਾਰਿਆ ਇਹਨੂੰ।
ਇਹਨਾਂ ਨੇ ਮੈਂ ਇਹਨਾਂ ਨੂੰ ਫੋਨ ਲਾਈ ਜਾਂਦਾ ਸੀ, ਉਹ ਮੰਮੀ ਢਿੱਲੀ ਸੀਗੀ ਉੱਧਰੋਂ, ਅਤੇ ਇਹ ਅੰਦਰ ਪਿਆ ਸੀਗਾ।
ਨਹੀਂ ਨਹੀਂ ਭਾਈ, ਇੱਕ ਮਿੰਟ ਇੱਧਰ ਕਰ ਹੋ ਗਿਆ। ਨਹੀਂ ਨਹੀਂ ਨਹੀਂ, ਇੱਕ ਮਿੰਟ
ਮੈਂ ਕਿਹਾ ਵੱਡਾ ਕਿੱਥੇ ਆਪਣਾ? ਉਹ ਕਹਿੰਦਾ ਅੰਦਰ ਆ ਜਾਂਦਾ, ਬਾਹਰ ਆ ਜਾਂਦਾ, ਅੰਦਰ ਵਗ ਜਾਂਦਾ, ਬਾਹਰ ਆ ਜਾਂਦਾ, ਅੰਦਰ ਆ ਗਿਆ, ਬਾਹਰ ਆ ਗਿਆ। ਅਤੇ ਕਦੇ ਉਹ ਅੰਦਰ ਆ ਗਿਆ, ਇਹਨੇ ਦੇਖਿਆ ਨਹੀਂ, ਉਹ ਮੰਜੇ ਤੋਂ ਨਾ ਐਂ ਡਿੱਗਿਆ ਪਿਆ।
ਪੂਰਾ ਹੋ ਗਿਆ।
ਹੋ ਗਈ।
ਇਹਨੂੰ ਹੁਣ ਜਿਹੜੀਆਂ ਵੀਡੀਓ ਦੇਖੀਆਂ, ਸ਼ੀਸ਼ੇ ਭੰਨਦਾ ਸੀ ਇਹ ਟੈ- ਮਾਰ ਮਾਰ ਕੇ, ਉਹ ਕਿਹਦੀ ਸੀ ਦੁਕਾਨ?
ਉਹ ਆ ਇਹ ਇਹਨਾਂ ਦੇ ਰਿਸ਼ਤੇਦਾਰ ਸੀਗੇ ਜੀ, ਇਹਨਾਂ ਦਾ ਪ੍ਰਾਹੁਣਾ ਜੀ।
ਤੁਹਾਡੀਆਂ ਦੁਕਾਨਾਂ ਸੀ?
ਕਾਹਦੀ ਦੁਕਾਨ ਸੀ ਉਹਦੀ?
ਮੈਡੀਕਲ ਹੈ ਜੀ।
ਮੈਡੀਕਲ। ਉੱਥੋਂ ਇਹ ਦਵਾਈ ਦਵਾਈ ਵੀ ਲੈਂਦਾ ਸੀ?
ਹਾਂ, ਇੱਕ ਦੋ ਸੱਟ ਮਰਾਈ ਆ ਟਰੱਕ ਦਾ ਉਹ।
ਇੱਕ ਮਿੰਟ ਬਾਈ, ਇੱਕ ਮਿੰਟ, ਇਹਨਾਂ ਗੱਲ ਕਰ ਪਾਈ ਆ ਮੋਦੀ ਕੇ ਸੈੱਟ ਆ।
ਤੁਹਾਡੇ ਘਰ 'ਚ ਪਹਿਲਾਂ ਸੀਗਾ ਕੋਈ ਅਫਸਰ, ਨਾਨਕਿਆਂ 'ਚ, ਦਾਦਕਿਆਂ 'ਚ ਕੋਈ?
ਹੁਣ ਉਹ ਰਿਕਾਰਡ ਹੋ ਗਈ
ਪਹਿਲਾਂ ਇੱਕ ਵਾਰੀ ਡੈਡੀ ਹੋਇਆ, ਮੈਂ ਛੋਟਾ ਜਿਹਾ ਹੁੰਦਾ ਸੀਗਾ, ਚਾਰ ਜਾਂ ਪੰਜ ਸਾਲਾਂ ਦਾ ਸੀ।
ਮੋਦੀ ਬਾਲ ਪੜਾਕੇ
ਇਦਾਂ ਹੀ ਹੋਇਆ ਸੀ ਡੈਡੀ?
ਲਿਆ ਨਹੀਂ ਆਈ।
ਨਹੀਂ, ਉਹ ਮਤਲਬ ਹਾਂ ਇਸ ਇਸ ਤਰ੍ਹਾਂ ਹੀ ਹੋਈ ਸੀ, ਇੱਕ ਵਾਰੀ ਹੋਈ।
ਹੱਥ ਨਾ ਜੋੜ, ਮੋਦੀ ਕਹਿੰਦਾ ਤਿਆਰ ਆ। ਐਂ ਕਰ, ਮੈਂ ਨਾ ਜੂਰੀਆਂ ਗੋਲੀਆਂ ਲੈਣ ਗਿਆ ਸੀ ਬਾਈ। ਜੂਰੀਆਂ ਗੋਲੀਆਂ ਕੀ ਹੁੰਦੀਆਂ?
ਆਪਣਾ ਆਧਾਰ, ਉਹਦਾ ਆਪਣਾ ਆਧਾਰ ਚੱਲਦਾ ਸੀ ਇਹਨਾਂ ਦੇ ਉੱਥੇ ਹੀ।
ਇੱਕ ਮਿੰਟ ਚੁੱਪ ਕਰ ਬੰਦਰਾ।
ਉਹ ਮੈਂ ਕਲੀਅਰ ਕਰਤਾ, ਮੈਂ ਕਿਹਾ ਕੋਈ ਗੱਲ ਨਹੀਂ, ਆਹ ਆਪਣਾ ਨਿਬੜ ਗਿਆ, ਆਹ ਦੇਈ ਚੱਲੀ। ਇਹ ਵਗ ਗਿਆ ਉੱਦਣ। ਪਹਿਲੀ ਵਾਰ ਦਾ ਵੀਡੀਓ ਦਿਖਾ ਦੇਣਾ ਤੁਹਾਨੂੰ। ਇੱਕ ਵਾਰੀ ਤਾਂ ਸਿੱਧਾ ਉਹ ਚੱਕ ਕੇ ਕਾਊਂਟਰ ਤੋਂ ਐਂ ਮਾਰਿਆ, ਇੱਕੋ ਸੜਕ 'ਤੇ ਤਿੰਨ ਵਾਰੀ ਚਾਰ ਵਾਰੀ ਮਾਰੇ ਵੇਖ ਡੰਡੇ।
ਹੂੰ।
ਮੈਨੂੰ ਫੋਨ ਕਰਤਾ, ਮੈਂ ਕਿਹਾ ਥਾਣੇ ਰਿਪੋਰਟ ਦੇ ਆਓ, ਮੈਨੂੰ ਨਹੀਂ ਪਤਾ ਇਹਦਾ ਕ- ਕੀ ਕਰੇ। ਮੈਂ ਥਾਣੇ ਰਿਪੋਰਟ ਦਿੱਤੀ ਵੀ ਆ।
ਐਂ ਕਰ, ਥਾਣੇ ਰੋਡ ਹੁਣੀ ਲਗਾ,
ਇੱਕ ਇਹ ਤੇਰਾ ਨਾਂ ਗੁਰਪ੍ਰੀਤ ਦਾ ਨਾਂ ਹੈਗਾ
ਕਮਲਜੀਤ ਜੀ।
ਹੁਣੀ ਲਗਾ ਭੈਣ, ਹੁਣੀ ਲਗਾ ਥਾਣੇ ਰੋਡ, ਹੁਣੀ ਲਗਾ, ਹੁਣੀ ਲਗਾ ਥਾਣੇ ਚੱਕ।
ਕਮਲਜੀਤ। ਬਸ ਰੋਕਤਾ ਮੈਂ, ਬਸ ਠੀਕ।
ਔਰ ਰੋਕ ਰੋਕ ਕੇ ਥਾਣੇ ਚੱਕ ਹੁਣੀ ਮੈਨੂੰ ਚੱਕਣ ਦੇ। ਨਾ, ਇੱਕ ਮਿੰਟ ਬਾਈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਚੱਪ।
ਕਮਲਜੀਤ, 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 ਚੁੱਪ ਚੁੱਪ, ਭਰਾ ਨਹੀਂ ਮੇਰਾ, ਆਖੇ ਲੱਗਣਾ ਬਸ, ਚੁੱਪ ਕਰ ਜਾ, ਚੁੱਪ ਕਰ ਜਾ, ਬੋਲਣਾ ਨਹੀਂ।
ਜੂਰੇ ਹੱਡ ਦੇ ਗੋਲੀਆਂ ਕੀ ਹੁੰਦੀਆਂ?
ਹੂੰ।
ਖੂਨ ਗਾੜਾ ਹੋ ਜਾਂਦਾ ਤੇ ਉਹ ਪਤਲਾ ਕਰ ਦਿੰਦੀ ਆ।
ਹਾਂ ਹੂੰ ਹੂੰ
ਮੇਰੇ ਹਾਂ ਚਾਰ ਪੰਜ ਟੰਬੇ ਮਾਰਤੇ ਮੇਰੇ।
ਹੂੰ
ਮੈਨੂੰ ਕਹਿੰਦਾ ਫੇਰ ਆ ਜੀ, ਮੈਂ ਚੰਗਾ ਫੇਰ ਆਜੂ। ਖਾਲੀ ਹੱਥ ਗਿਆ ਸੀ, ਡੱਬੇ ਨੇ ਡਰਾ ਲਿਆ, ਭੱਜ ਗਿਆ ਰੋਕਾ
ਹੂੰ
ਕੋਈ ਨਹੀਂ ਮਾਰਿਆ ਜੀ।
ਤੇ ਫਿਰ ਮੂੰਹ ਵੀ ਚੁੱਪ ਕਰ ਬੰਦਰਾ, ਮੂੰਹ ਦਾ ਡੱਬੇ ਨਾਲ ਡਰ ਕੇ ਉਹ ਭੱਜ ਗਿਆ।
ਹੂੰ।
ਫਿਰ ਮੈਂ ਮੁੜ ਗਿਆ। ਮੈਂ ਦੋ ਦਿਨ ਡੰਬੇ ਮਾਰਾਂ, ਮੈਂ ਚੱਕ ਮੋੜ ਦਾ ਮੇਰਾ ਪਿਓ ਸੀ ਨਾਲ, ਕੋਈ ਚੱਕਰ ਨਹੀਂ। ਆਇਆ ਲੜਦਾ ਲੜੋ, ਉਹਨੇ ਪਤਾ ਲੱਗੂ ਕਿੰਨੇ ਤੁਹਾਨੂੰ ਤਿਆਰ ਕਰ ਮੇਰਾ ਚੰਗਾ ਹੋਰ ਕੱਲਣਾ ਭਣ ਦਾ ਤਿਆਰ
ਬੱਚਿਆਂ ਬੱਚਿਆਂ ਮਗਰ ਪੈ ਜਾਂਦਾ ਜੀ। ਜਿਹੜਾ ਸਿਆਣਾ ਹੋ ਗਿਆ ਉਹ ਰਾਤ ਦੇ ਗਿਆਰਾਂ ਵਜੇ ਨਿਕਲਦੇ, ਦੋ ਵਜੇ ਨਿਕਲ ਜਾਂਦਾ ਗਾ, ਕਿੱਟਾ ਕਿਤੇ ਢਾਈ ਵਜੇ ਨਿਕਲ ਜਾਂਦਾ ਗਾ, ਵੜਦਾ ਵਾ ਪੰਜ ਵਜੇ, ਛੇ ਵਜੇ ਆ ਕੇ ਬਹਿ ਗਿਆ ਘਰੇ, ਲਲਕਾਰੇ ਮਾਰੀ ਜਾਂਦੇ ਆ,
ਜਦ ਜਗਿਆ ਨਾ ਮੈਂ ਬਾਰਾਂ ਤੂੰ ਕਰ। ਇੱਕ ਮਿੰਟ ਰੁਕ ਜਾ, ਉਹ ਜਾ ਗਿਆਨੀ ਮੈਂ ਬੰਦ ਕਰ ਮੂੰਹ। ਗਿਆਨੀ ਗੱਲ ਕਰਨ, ਗੱਲ ਨਾ ਪੂਰੀ ਕਰਨਾ, ਸੁਣ ਲੈ। ਚਲੋ
ਲਲਕਾਰੇ ਮਾਰੀ ਆ। ਮੈਂ ਉੱਧਰੋਂ ਨਿਕਲਦਾ ਨਹੀਂ ਜਿੱਥੇ ਆਪਣੇ ਵੱਡੇ ਦੀ ਡੈਥ ਹੋਈ ਸੀਗੀ।
ਲੈ ਲੈ ਰੋਪਾ ਰੱਖ ਸੇ ਹੁਣੀ ਰੋਪਾ ਰੋਪਾ। ਇੱਕ ਮਿੰਟ, ਤੇ ਮੈਂ ਭਾਗ ਗਿਆ, ਚਾਰ ਛੋਟੀਆਂ ਮਾਰੇ, ਸੀਸਾ ਨਹੀਂ ਟੁੱਟਿਆ। ਚੁੱਪ ਕਰ, ਚੁੱਪ ਬੁੜੇ ਜਾ, ਪਰੇ ਹੋ ਜਾ, ਇਹਨੂੰ ਪਰੇ ਕਰ, ਪਰੇ ਹੋ ਜਾ। ਮੈਂ ਤਾਂ ਹੱਕ ਦੀਆਂ ਰੋਟੀ ਖਾਂਦਾ ਮੈਂ।
ਕਮਲਜੀਤ, ਹੂੰ।
ਇੱਕ ਮਿੰਟ, ਤੇ ਮੈਨੂੰ ਕਹਿੰਦਾ ਚਾਰ ਮੈਂ ਛੋਟੀਆਂ ਮਾਰ ਕੇ ਆਇਆ, ਦੋ ਹੀ ਮਾਰੀਆਂ ਛੋਟੀਆਂ, ਜੇ ਟੁੱਟਿਆ ਨਹੀਂ। ਸਿਰੇ ਬਾਰ ਬਾਰ ਡਾਲਿਆ ਸ਼ਟਰ ਡਾ ਕੇ ਮੈਂ ਫਰਾਰ।
ਸੋਟੀ ਕੋਈ ਨਹੀਂ ਮਾਰੀ,
ਸਾਰੇ ਪਿੰਡ ਨੂੰ ਪਤਾ ਡਰਾ ਲਿਆ ਕੰਮ ਕਮਲ ਜੱਟ ਕਲੇ ਜੱਟ ਸਾਂਝਾ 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 ਭਾਈ ਸਾਹਿਬ, ਭਾਈ ਸਾਹਿਬ। ਬਸ ਕੰਮ ਹੁੰਦਾ ਨਹੀਂ ਮੈਂ ਤਾਂ ਮੈਂ ਪੜ੍ਹਦਾ ਦਾ ਲੁੱਚੀ ਗੱਲ ਪੜ੍ਹਨਾ, ਲੁੱਚੀ ਗੱਲ
ਕੋਈ ਕੰਮ ਨਹੀਂ ਕਰਦਾ ਮੈਂ। ਸਾਰੀਆਂ ਦਵਾਈਆਂ ਦਵਾਈਆਂ ਨੇ, ਟੋਟਲ ਦਵਾਈ, ਟੋਟਲ ਦਵਾਈਆਂ ਦਵਾਈਆਂ, ਦੇਸੀ ਦਵਾਈ ਵੀ ਤਾਂ ਹੈਗੀ ਹੈ।
ਜਗਰਾਵੇਂ ਮਾੜੀ ਸੀ।
ਕਮਲਜੀਤ, ਚੱਕਰ ਕੀ ਹੈ ਯਾਰ ਇਹ?
ਚੱਕਰ ਬਾਈ ਐਂ ਚੱਕਰ ਆ, ਉਹਨੂੰ ਕੁੱਟ ਲਾ, ਮਾਰ ਲਾ ਮੈਨੂੰ, ਕੋਈ ਚੱਕਰ ਨਹੀਂ।
ਹੂੰ। ਨਹੀਂ ਨਹੀਂ, ਮਾਰਨਾ ਕਾਹਤੋਂ ਤੈਨੂੰ ਬਾਈ, ਜੱਫੀ ਦਾ ਪਾ ਲਾ।
ਆ ਆ ਜੁੰਡ ਜੱਫੀ ਵਾਲਾ ਮੈਨੂੰ ਕੋਈ ਚੱਕਰ ਨਹੀਂ।
ਕੋਈ ਨਹੀਂ, ਕੋਈ ਨਹੀਂ। ਵਾਹਿਗੁਰੂ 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 ਵਾਹਿਗੁਰੂ।
ਬਾਬੇ ਨਹੀਂ ਤੈਨੂੰ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ।
ਅੰਜ- ਬਾਬੇ ਨਾਨਕ ਵੀ ਮੰਨਦਾ, ਸਾਰੇ ਮੰਨਦਾ। ਠੀਕ ਹੈ, ਹਾਂ ਹਾਂ ਦੇਤਾ। ਕੁੱਟ ਲਾ। ਤੂੰ ਹੈਗਾ ਤੇ ਸਾਂਝਾ ਵਾ, ਸਾਂ ਬੰਦੇ ਹੋਣਗੇ ਯਾਰ।
ਆ ਆ ਖੜਾ ਹੋ, ਚੱਲ ਚਲਾ ਚਲੀਏ।
ਕੁੱਟ ਲੋ ਮੈਨੂੰ, ਇਹਨੂੰ ਕੁੱਟ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜ਼ਿਲ੍ਹਾ ਬਰਨਾਲਾ ਤੇ ਪਿੰਡ ਟੱਲੇਵਾਲ,
ਹਾਂ ਪਾ ਲਿਆ।
ਟੱਲੇਵਾਲ ਤੋਂ ਲੈ ਕੇ ਆਏ ਨੇ ਕਮਲਜੀਤ ਸਿੰਘ ਨੂੰ। ਵੀਰ ਨੂੰ ਤੁਸੀਂ ਦੇਖਦੇ ਹੋ ਕਿਵੇਂ ਸੰਗਲ ਦੇ ਨਾਲ ਬੰਨ੍ਹ ਕੇ ਲੈ ਕੇ ਆਏ ਨੇ ਬਾਈ। ਤੇ ਆ ਬਾਈ ਐਡੇ ਐਡੇ ਤਕੜੇ ਨੇ, ਭਲਵਾਨਾਂ ਵਰਗੇ ਨੇ। ਬੜੀ ਮੁਸ਼ਕਲ ਦੇ ਨਾਲ ਬਾਈ ਇਹਨੂੰ ਇੱਥੇ ਲੈ ਕੇ ਆਏ ਨੇ।
ਡਾਕਟਰ ਆ ਜੀ,
ਕਮਲਜੀਤ ਸਿੰਘ ਦੀ ਦਿਮਾਗੀ ਹਾਲਤ ਇੰਨੀ ਜ਼ਿਆਦਾ ਅਪਸੈਟ ਹੋਈ ਹੋਈ ਆ, ਪਿੰਡ ਦੇ ਵਿੱਚ
ਡਾਕਟਰ ਤੂੰ ਵੱਡਾ ਹੈਡ।
ਇੰਨੀ ਦਹਿਸ਼ਤ ਬਣੀ ਪਈ ਆ, ਇੰਨੇ ਡਰੇ ਪਏ ਨੇ ਲੋਕ, ਡਰਦੇ ਉਸ ਗਲੀ 'ਚ ਉਸ ਰਸਤੇ ਤੋਂ ਨਹੀਂ ਨਿਕਲਦਾ ਨਹੀਂ ਕੋਈ।
ਮੈਂ ਉਹ ਵੱਡਾ ਰੱਖ ਦਿੱਤਾ, ਰੱਖ ਦਿੱਤਾ।
ਇੱਟਾਂ ਮਾਰਦਾ, ਡਾਂਗਾਂ ਮਾਰਦਾ, ਗ- ਦੁਕਾਨਾਂ ਦੇ ਸ਼ੀਸ਼ੇ ਭੰਨ ਤੇ।
ਉਹ ਪੰਜਾਬ ਦਾ ਦਿੰਦੇ, ਉਹ ਕਹਿੰਦੇ ਪੰਜਾਬ ਕਹਿੰਦੇ ਸਾਂਝੀ ਆ, ਪਤਾ ਲੱਗ ਜੂ।
ਉਹ ਤਾਂ ਭਲਾ ਹੋਵੇ ਵੀ ਕਿਸੇ ਦੀ ਜਾਨ ਨਹੀਂ ਗਈ।
ਮੈਂ ਨਾ ਪਿੰਡ ਰਹਿਣਾ, ਮੈਂ ਨਾ ਮੋਗੇ ਜਾਣਾ।
ਜਿਸ ਤਰੀਕੇ ਨਾਲ ਤੁਸੀਂ ਦੇਖੋ ਵੀਡੀਓ ਦੇ ਵਿੱਚ ਜਿਹੜੀ ਸੀਸੀਟੀਵੀ ਕੈਮਰੇ ਦੀ ਫੁਟੇਜ ਆ, ਜਿਹਦੇ ਵਿੱਚ ਇਹਨੇ ਡਾਂਗਾਂ ਮਾਰ ਕੇ ਸ਼ੀਸ਼ੇ ਭੰਨੇ ਆ, ਵੀ ਅੱਗੋਂ ਉਹ ਕੱਚ ਜਾਂ ਉਹ ਸ਼ੀਸ਼ਾ ਕਿਸੇ ਦੇ ਵੱਜ ਜਾਂਦਾ ਤਾਂ ਕਿਸੇ ਦੀ ਮੌਤ ਵੀ ਹੋ ਸਕਦੀ ਸੀ।
ਤੂੰ ਆ ਕੇ ਮੋਗੇ ਤਿਆਰ ਫੋਨ ਚੱਕ ਲੈ, ਅਸੀਂ ਆ ਜਾਣੇ। ਮੈਨੂੰ ਪਹਿਲਾਂ ਸਾਰੇ ਬਾਲ ਭਰਾ ਇੰਡੀਅਨ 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 ਚੱਲਾ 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 ਚੱਲਾ। ਬਹੁਤ ਹੋ ਗਿਆ ਜੀ, ਮੈਂ ਠੀਕ ਹੈ।
ਤੇ ਅੱਜ ਇਹ ਵੀਰ ਸਾਰੇ ਰਲ ਕੇ ਪਿੰਡ ਦੇ ਪਤਵੰਤੇ ਸੱਜਣ ਟੱਲੇ ਵਾਲਾ ਪਿੰਡ ਤੋਂ ਇੱਥੇ ਲੈ ਕੇ ਆਏ ਨੇ।
ਮੈਂ ਨਾ ਸਾਰਿਆਂ ਭੈਣ ਨੂੰ ਭੈਣਾਂ ਬਣਾਉਂਗਾ, ਤੈਨੂੰ ਵੀ ਭੈਣ ਬਣਾਉਂਗਾ।
ਕਮਲਜੀਤ ਦਾ ਭਰਾ ਗੁਰਪ੍ਰੀਤ ਸਿੰਘ, ਸੱਟਾਂ ਲੱਗੀਆਂ ਹੋਈਆਂ ਮੂੰਹ ਤੇ ਸਿਰ ਤੇ, ਉਹਨੂੰ ਵੀ ਕੁੱਟਿਆ ਹੋਇਆ ਬਹੁਤ।
ਇਹਨੂੰ ਬੀਬੀ ਬਣਾ ਲੈਣਾ, ਤੈਨੂੰ ਭਰਾ ਬਣਾਉਂਗਾ। ਕਿਹਨੇ ਕੁੱਟਿਆ?
ਘਰੇ ਇੱਕ ਬਜ਼ੁਰਗ ਬਾਪੂ ਆ, ਉਹ ਵੀ ਪੈਰਾਲਾਈਜ਼ ਹੋਇਆ, ਮੰਜੇ ਤੇ ਪਿਆ ਵਾ।
ਕੁੱਟਦਾ ਉਹ
ਤੇ ਇੱਕ ਮਾਂ ਵਾ ਬਜ਼ੁਰਗ, ਉਹਨੂੰ ਵੀ ਨੀਰੋ ਦੀ ਪ੍ਰੋਬਲਮ ਆ।
ਆ ਮੇਰੀ ਨਾਲ ਉਹਨੇ ਕਹਾਂ ਵੀ ਮਾਨ ਇੰਡੀਆ ਦੇ
ਇੱਕ ਵੱਡਾ ਭਰਾ ਸੀ ਇਹਨਾਂ ਦਾ, ਉਹ ਇਸ ਦੁਨੀਆ ਤੋਂ ਜਾ ਚੁੱਕਿਆ ਵਾ। ਹੁਣ ਇਹ ਘਰ 'ਚ ਦੋਨੇ ਹੀ ਭਰਾ ਵਾ, ਪੈਂਤੀ ਪੈਂਤੀ ਚਾਲੀ ਚਾਲੀ ਸਾਲਾਂ ਦੇ ਹੋ ਗਏ, ਇਹਨਾਂ ਵਿਆਹ ਹੋਏ ਆ। ਕਿਉਂਕਿ ਘਰ ਦੇ ਵਿੱਚ ਅੱਠ ਦਸ ਸਾਲਾਂ ਤੋਂ ਕਮਲਜੀਤ ਦੇ ਆ ਹਾਲਾਤ ਬਣੇ ਹੋਏ ਨੇ।
ਮੈंने ਬਾਹਰ ਕੇ ਮੂੰਹ ਮੇਂ ਇੰਡੀਅਨ ਤੱਕ
ਹੁਣ ਤਾਂ ਜ਼ਿਆਦਾ ਹੀ ਅਪਸੈਟ ਹੋ ਗਿਆ ਵੀਰਾ,
ਮੈਂ ਇਹਨਾਂ ਨੂੰ ਰੱਖਣਾ ਨਹੀਂ, ਮੈਂ ਲੜੂੰਗਾ ਇਹਨਾਂ ਨਾਲ। ਅਰੇ ਤਿਆਰ ਨਹੀਂ ਹਾਂ, ਆ ਰਹੂੰ ਮੇਰਾ ਭਰਾ, ਭਰਾ ਭੈਣ ਜਾਨ ਦੇ ਤੈਨੂੰ ਆ।
ਬਸ ਐਂ ਹੀ ਕਰੀ ਜਾਂਦਾ, ਐਂ ਹੀ ਗੁੱਸਾ ਕਰੀ ਜਾਂਦਾ, ਮਾਰ ਕਟਾਈ ਕਰਦਾ, ਲੜਾਈ ਝਗੜਾ ਕਰਦਾ।
ਠੀਕ ਹੈ ਨਾ? ਤੂੰ ਨਹੀਂ ਰਹਿਣਾ ਮੇਰੇ ਨਾਲ, ਪਰੇ ਰਹਿ ਤੂੰ, ਬਹੁਤ ਨੇ ਆਂਦਾ।
ਇਹ ਬਾਈ ਹੁਣੀ ਸਾਰੇ ਲੈ ਕੇ ਆਏ ਨੇ ਇੱਥੇ ਟੱਲੇਵਾਲ ਪਿੰਡ ਤੋਂ, ਟੱਲੇਵਾਲ ਬੀਲਾ ਪਿੰਡ, ਬਰਨਾਲੇ ਜ਼ਿਲ੍ਹੇ 'ਚ ਪੈਂਦਾ ਵਾ।
ਮੈਂ ਨਹੀਂ ਆਵੇ ਖਰਚੇ ਤੁਰਿਆ, ਮੈਂ ਮਿਹਨਤ ਦੀ ਰੋਟੀ ਤੇ। ਮਿਹਨਤ ਦੀ ਹੱਕ ਦੀ ਰੋਟੀ, ਮਿਹਨਤ ਦੀ ਬਣਾ ਭੈਣ ਬਣਾਊ,
ਲੀਲਾ ਪਿੰਡ ਨੇੜੇ ਆ ਉੱਥੇ ਤੇ ਟੱਲੇਵਾਲ ਮਸ਼ਹੂਰ ਆ ਪਿੰਡ। ਤੇ ਉਸ ਨਗਰ ਤੋਂ ਇਹ ਕਮਲਜੀਤ ਵੀਰੇ ਦੀ ਤੁਸੀਂ ਹਾਲਤ ਦੇਖ ਸਕਦੇ ਹੋ ਕੀ ਆ।
ਬਣਾ ਭਰਾ ਬਣਾਊਗਾ।
ਤੇ ਅਸੀਂ ਹੁਣ ਵੀਰੇ ਨੂੰ ਇੱਥੇ ਦਾਖਲ ਕਰਾਂਗੇ।
ਭਾਈ ਸ਼ੀਰ,
ਦੇਖੋ, ਗੱਲ ਸਿਰਫ ਇੰਨੀ ਕੁ ਆ ਵੀ ਸਮਝਣ ਦੀ ਗੱਲ ਇਹ ਆ ਵੀ ਜਦੋਂ ਕੋਈ ਪੇਸ਼ੈਂਟ ਇਸ ਤਰ੍ਹਾਂ ਦੇ ਹਾਲਾਤ 'ਚ ਚਲੇ ਜਾਂਦਾ, ਆਪਾਂ ਕਈ ਵਾਰੀ ਸਮਝ ਨਹੀਂ ਪਾਉਂਦੇ ਵੀ ਉਹਨੂੰ ਕਿਸ ਤਰੀਕੇ ਨਾਲ ਟੈਕਲ ਕਰਨਾ ਵਾ।
ਭਾਈ ਸ਼ੀਰ ਹੁਣ ਹੁਣ ਭਾਈ ਸ਼ੀਰ,
ਆਪਾਂ ਕਈ ਵਾਰੀ ਉਹਦੇ ਹਾਲਾਤਾਂ ਨੂੰ, ਕਿਉਂਕਿ ਅਸੀਂ ਕਿਹੜਾ ਸਾਰੇ ਜਾਣਕਾਰ ਆ ਵੀ ਮੈਂਟਲੀ ਬੰਦੇ ਨੂੰ ਕਿਵੇਂ ਟਰੀਟ ਕਰੀਦਾ, ਕਿਵੇਂ ਉਹਨੂੰ ਸਾਂਭੀਦਾ।
ਹੁਣ ਭਾਈ ਸ਼ੀਰ
ਪਰ ਅੱਜ ਬਹੁਤ ਵੱਧਦਾ ਜਾ ਰਿਹਾ ਪੰਜਾਬ 'ਚ ਡਿਪਰੈਸ਼ਨ, ਤੇ ਉਹਨੂੰ ਸਮਝ ਸਮਝਣ ਵਾਲੇ ਬੜੀ ਘੱਟ ਸਮਝ ਰੱਖਦੇ ਨੇ।
ਹੁਣ ਮਾਂ ਨੂੰ ਮੂੰਹ ਮਾਰਦਾ।
ਜਦੋਂ ਕੋਈ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ ਕਿਸੇ ਕਿਸੇ ਵੀ ਇਨਸਾਨ ਦੇ ਨਾਲ, ਸਾਡੀ ਬੇਨਤੀ ਆ ਹੱਥ ਜੋੜ ਕੇ, ਉਹਦੇ ਨਾਲ ਜੇ ਆਪਾਂ ਅੱਗੋਂ ਮੂਹਰਿਓਂ ਵਿਰੋਧ ਕਰਾਂਗੇ ਜਾਂ ਆਪਾਂ ਉਹਦੇ ਨਾਲ ਜ਼ੋਰ ਅਜ਼ਮਾਇਸ਼ ਕਰਾਂਗੇ, ਉਹ ਪ੍ਰੋਬਲਮ ਹੋਰ ਵਧਣੀ ਆ। ਹੋਰ ਇਹ ਵਧਣ ਤੋਂ ਪਹਿਲਾਂ ਹੀ ਜਦੋਂ ਆਪਾਂ ਨੂੰ ਲੱਛਣ ਲੱਗਦੇ ਆ ਵੀ ਮੌਸਮ ਬਦਲ ਰਿਹਾ, ਜਿਵੇਂ ਹੁਣ ਮੌਸਮ ਬਦਲ ਰਿਹਾ ਤੇ ਇਹਦੇ ਤੇ ਮੌਸਮ ਦਾ ਪ੍ਰਭਾਵ ਪੈ ਰਿਹਾ, ਆਪਾਂ ਨੂੰ ਪ੍ਰੋਪਰ ਦਵਾਈ ਚੰਗੇ ਕਿਸੇ ਡਾਕਟਰ ਤੋਂ, ਕਿਸੇ ਤੋਂ ਵੀ ਚਾਲੂ ਰੱਖਣੀ ਚਾਹੀਦੀ ਆ।
ਭਾਈ ਇੱਕ ਮਿੰਟ ਚੁੱਪ, ਇੱਕ ਮਿੰਟ ਚੁੱਪ, ਚੁੱਪ ਕਰੀ।
ਇੱਕ ਮਿੰਟ ਚੁੱਪ ਕਰ।
ਇੱਕ ਮਿੰਟ, ਇੱਕ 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 ਮਿੰਟ, ਨਾ ਮੈਂ ਇੱਕ ਇੱਕ ਮਿੰਟ ਚੁੱਪ, ਮੈਨੂੰ ਨਹੀਂ, ਇੱਕ ਮਿੰਟ ਭੈਣ ਭੈਣ ਬਾਹਰ ਪਰੇ ਹੋ ਜਾ ਮਾੜਾ, ਨਹੀਂ ਪਰੇ ਹੋ ਜਾ, ਗੱਲ ਨਾ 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 ਭੈਣ ਪਰੇ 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 ਹੋ ਜਾ, ਇੱਕ ਮਿੰਟ ਚੁੱਪ, ਨਾ ਚੁੱਪ, ਨਾ ਨਾ ਤੂੰ ਨਹੀਂ ਮੇਰਾ, ਮੇਰੀ ਗੱਲ ਸੁਣ ਭਰਾ, ਇੱਕ ਮਿੰਟ ਚੁੱਪ ਕਰ ਜਾ।
ਕਮਲਜੀਤ, ਕਮਲਜੀਤ ਭਰਾ ਨਹੀਂ ਮੇਰਾ, ਕਮਲਜੀਤ, ਕਮਲਜੀਤ ਭਰਾ ਨਹੀਂ ਮੇਰਾ, ਨਹੀਂ ਨਹੀਂ ਕਮਲਜੀਤ ਭਰਾ ਨਹੀਂ, ਨਹੀਂ ਨਹੀਂ ਕੋਈ ਗੱਲ ਨਹੀਂ ਕਰਨੀ ਇਹ, ਕੋਈ ਗੱਲ ਨਹੀਂ ਕਰ, ਨਹੀਂ ਕੋਈ ਗੱਲ ਨਹੀਂ ਕਰਨੀ, ਕੋਈ ਗੱਲ ਨਹੀਂ, ਭਰਾ ਨਹੀਂ ਮੇਰਾ, ਤੂੰ ਮੇਰਾ ਭਰਾ ਨਹੀਂ, ਫਿਰ ਆਖੇ ਨਹੀਂ ਲੱਗਣਾ ਮੇਰੇ, ਭਰਾ ਨਹੀਂ ਮੇਰਾ।
ਮੈਨੂੰ ਧਾਤ ਦੀ ਨੌਕਰੀ ਤਾਂ ਦਾ
ਠੀਕ ਹੈ, ਕੋਈ ਨਾ, ਆਪਾਂ ਡਾਕਟਰ ਨਾਲ ਗੱਲ ਕਰ ਲਾਂਗੇ, ਕਰ ਲਾਂਗੇ ਗੱਲ।
ਮੈਂ ਕਿਹਾ ਪਰੇ ਹੁਣੀ ਰਾਤ
ਤੇ ਹੁਣ
ਬੋਲੀ ਜੋ ਹੁਣ ਤਾਂ ਦਾ ਨੌਕਰਾ ਆ ਜਾ ਹੁਣ
ਵੀਰੇ ਦੀ ਦਵਾਈ ਵੀ ਚੱਲਦੀ ਸੀ ਡਾਕਟਰਾਂ ਤੋਂ, ਪਰ ਕੰਟੀਨਿਊ ਦਵਾਈ ਨਹੀਂ ਖਾ ਰਿਹਾ ਇਹ ਜੀ। ਥੋੜਾ ਟਾਈਮ ਖਾ ਲਈ, ਫਿਰ ਬੰਦ ਕਰਤੀ, ਕਿਉਂਕਿ ਪਿੱਛੇ ਪਰਿਵਾਰ ਦੇ ਵਿੱਚ ਹੁਣ ਇਕੱਲਾ ਆਹ ਭਰਾ ਵਾ ਇਹਦਾ, ਦੋ ਬੁੱਢੇ ਮਾਂ-ਬਾਪ ਨੂੰ ਵੀ ਸਾਂਭਦਾ, ਫਿਰ ਕੋਈ ਰਿਸ਼ਤੇਦਾਰ, ਮਾਮੇ ਮਾਸੀ ਦੇ ਪੁੱਤ, ਹੋਰ ਚਾਚੇ ਤਾਏ ਦੇ ਧੀਆਂ ਪੁੱਤ ਹੋਰ, ਮਤਲਬ ਜੇ ਸਾਰੇ ਰਲ ਕੇ ਆਪਾਂ ਕੋਸ਼ਿਸ਼ ਕਰੀਏ ਤਾਂ ਇਦਾਂ ਦੇ ਹਾਲਾਤ ਬਣਨ ਨਾ।
ਬਾਲਾ ਕਮਾਊਗਾ ਨਾ ਆ, ਬਾਲਾ ਕਮਾਊਗਾ ਇਹ ਚਾਲੀ ਹਜ਼ਾਰ ਨਾਲ ਰਿਸ਼ਤੇਦਾਰ ਰਹਿੰਦੇ ਆ। ਬਣਾ ਭੈਣਾਂ ਉਹਨਾਂ ਦੋਨਾਂ ਨੂੰ ਹੋਰ ਤਾਂ ਹੁਣ
ਹੁਣ ਜਦੋਂ ਇਕੱਲਾ ਕਹਿਰਾ ਬੰਦਾ ਇਦਾਂ ਕਿੱਡਾ ਹੁੰਦੜਹੇਲ, ਸਰੀਰ ਕਿੱਡਾ ਤਕੜਾ ਬਾਈ ਦਾ, ਕਿਵੇਂ ਇਕੱਲਾ ਸਾਂਭ ਲੂ ਇਹਨੂੰ?
ਹੋਰ ਤਾਂ ਵਿੱਚ ਬੱਚੀ ਆ
ਉਹ ਹਾਲਾਤ ਇੰਨੇ ਬਦਤਰ ਹੋ ਗਏ, ਇੰਨਾ ਇਹਨੇ ਹਾਹਾਕਾਰ ਮਚਾਤੀ, ਦੁਕਾਨਾਂ ਦੇ ਸ਼ੀਸ਼ੇ ਤੋੜ ਤੇ ਲੋਕਾਂ ਨੂੰ ਮਾਰਨ ਕੁੱਟਣ ਲੱਗ ਗਿਆ।
ਪੜਨਾ ਮੇਰੇ ਨਹੀਂ
ਤਾਂ ਹੁਣ ਪਿੰਡ ਦੇ ਵੀਰੇ ਸਾਰੇ ਰਲ ਕੇ ਸੰਗਲ ਨਾਲ ਬੰਨ੍ਹ ਕੇ ਇੱਥੇ ਲੈ ਕੇ ਆਏ। ਅਸੀਂ ਇੱਥੇ ਹੁਣ ਇਹਦੇ ਵੀਰੇ ਦੇ ਸੰਗਲ ਵੀ ਖੋਲ ਦਾਂਗੇ, ਵੀਰੇ ਦੀ ਦਵਾਈ ਸ਼ੁਰੂ ਹੋ ਜਾਣੀ ਆ।
ਮੂੰਹ ਮੇਰਾ ਸਵਾਸ ਸੁਣਨਾ ਮੇਰੀ ਕਮਾਂਦੀ ਸਿੰਘ ਜੜ ਜਰਾ
ਇਹੀ ਬਾਈ ਦਸਾਂ ਦਿਨਾਂ ਬਾਅਦ ਨਾਰਮਲ ਹੋ ਜੂ।
ਹੱਕ ਦੀ ਰੋਟੀ, ਮਿਹਨਤ ਦੀ ਰੋਟੀ, ਮਿਸਤਰੀ ਅੱਲੇ ਜੱਟ ਗਿਆ।
ਕਾਰਨ ਕੀ ਆ? ਕਾਰਨ ਇਹੀ ਹੈ ਭਾਈ, ਜੇ ਤੁਹਾਡੇ ਆਸ-ਪਾਸ ਕੋਈ ਵੀ ਬੰਦਾ ਜਿਹਨੂੰ ਕੋਈ ਦਿਮਾਗੀ ਸਮੱਸਿਆ ਚੱਲਦੀ ਆ, ਸਾਡੇ ਸੁਪਨਿਆਂ ਦੇ ਘਰ ਵਿੱਚ ਹਰ ਪੰਦਰਾਂ ਦਿਨਾਂ ਬਾਅਦ ਕੈਂਪ ਲੱਗਦੇ ਆ, ਹਰ ਪੰਦਰਾਂ ਦਿਨਾਂ ਬਾਅਦ ਦਵਾਈਆਂ ਦੇ ਲੰਗਰ ਲੱਗਦੇ ਆ, ਸਪੈਸ਼ਲ ਸਾਈਕੈਟ੍ਰਿਕ ਦਵਾਈਆਂ ਦੇ ਲੰਗਰ। ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਇੱਕੋ ਇੱਕ ਇਸ ਤਰ੍ਹਾਂ ਦਾ ਕੈਂਪ ਲੱਗਦਾ, ਇਸ ਤਰ੍ਹਾਂ ਦਾ ਗੁਰੂ ਕਾ ਲੰਗਰ ਚੱਲਦਾ, ਜਿੱਥੇ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦੀਆਂ ਦਵਾਈਆਂ ਦਿੱਤੀਆਂ ਜਾਂਦੀਆਂ।
ਹੁਣ ਪਰੇ ਹੋ ਜਾ ਮੈਡਮ ਆ ਜਾ। ਭੈਣਾ ਸਤਿ ਸ੍ਰੀ ਅਕਾਲ।
ਪੰਜਾਬ ਦੇ, ਲੁਧਿਆਣੇ ਦੇ ਚੰਗੇ ਡਾਕਟਰ ਇੱਥੇ ਸਾਡੇ ਕੋਲੇ ਆਉਂਦੇ ਨੇ।
ਸਤਿ ਸ੍ਰੀ ਅਕਾਲ ਭੈਣ।
ਹਰ ਪੰਦਰਾਂ ਦਿਨਾਂ ਬਾਅਦ ਡਾਕਟਰ ਆ ਕੇ ਬੈਠ ਕੇ ਸਾਰੇ ਮਰੀਜ਼ਾਂ ਦਾ ਚੈੱਕਅਪ ਕਰਦੇ ਨੇ ਤੇ ਦਵਾਈਆਂ ਲਿਖ ਕੇ ਦਿੰਦੇ ਨੇ, ਤੇ ਉਹ ਦਵਾਈਆਂ ਸੰਗਤ ਵੱਲੋਂ ਦਿੱਤੀਆਂ ਗਈਆਂ, ਉਹ ਦਵਾਈਆਂ ਪ੍ਰਸ਼ਾਦ ਦੇ ਰੂਪ 'ਚ ਅਸੀਂ ਅੱਗੇ ਸੰਗਤ ਨੂੰ ਵੰਡਦੇ ਹਾਂ।
ਇਹ ਮਨ ਮਨ
ਤੇ ਲੱਖਾਂ ਹੀ ਭੈਣ ਭਰਾ ਹੁਣ ਤੱਕ ਪਿਛਲੇ ਸੱਤ ਅੱਠ ਸਾਲਾਂ ਦੇ ਵਿੱਚ ਠੀਕ ਹੋ ਚੁੱਕੇ ਨੇ ਜਾਂ ਉਹਨਾਂ ਦੇ ਇਲਾਜ ਚੱਲ ਰਹੇ ਨੇ।
ਇਹੀ ਰਹੀ। ਉਹ ਵੀ ਬਾਬਾ ਜੀ ਆ ਭਰਾ ਹੈਗਾ ਆਪਣਾ।
ਹਰ ਮਹੀਨੇ ਇਕੱਤੀ ਬੱਤੀ ਸੌ ਪੇਸ਼ੈਂਟ ਇੱਕ ਕੈਂਪ 'ਚ ਆਉਂਦਾ, ਦੋ ਕੈਂਪ ਲੱਗਦੇ ਆ, ਤਕਰੀਬ ਛੇ ਹਜ਼ਾਰ ਪੈਂਹਠ ਸੌ ਮਰੀਜ਼ ਨੂੰ ਦਵਾਈ ਆ ਜਿਹੜੀ ਉਹ ਦਿੱਤੀ ਜਾਂਦੀ ਆ।
ਇਹ ਵੀ ਰਹਿੰਦਾ ਬੜੇ ਮਾਰ।
ਸਾਡੀ ਬੇਨਤੀ ਆ ਵੀ ਇਹਨਾਂ ਹਾਲਾਤਾਂ ਦੇ ਵਿੱਚ ਜਾਣ ਤੋਂ ਪਹਿਲਾਂ ਹੀ ਜੇ ਤੁਸੀਂ ਥੋੜੀ ਮਦਦ ਕਰੋ। ਹੁਣ ਗੁਰਪ੍ਰੀਤ ਕੱਲਾ ਸੀ, ਜਿੰਨੇ ਕੁ ਜੋਗਾ ਸੀ ਕੋਸ਼ਿਸ਼ ਕਰਦਾ ਸੀ। ਉਹ ਹਾਲਾਤ ਵੱਧਦੇ ਗਏ, ਵੱਧਦੇ ਗਏ, ਬਦਤਰ ਹੁੰਦੇ ਗਏ, ਹੋਰ ਬਦਤਰ ਹੁੰਦੇ ਗਏ।
ਮੋਦੀ ਪੈਸੇ ਪਾ ਦੂੰਗਾ, ਮੋਦੀ ਪਾ ਦੇ। ਹਾਂ, ਪਾਏ ਵੇ ਨਾ, ਕੋਈ ਚੱਕਰ ਨਹੀਂ। ਕਮਲ ਜਰਾ ਜੱਟ ਮੇਰਾ ਨਾਮ ਤੇ ਪਾ ਦੇ।
ਇਹ ਤਾਂ ਭਲਾ ਹੋਵੇ ਵੀ ਜਿਹੜਾ ਇਹ ਤੋਂ ਕੋਈ ਵੱਡਾ ਨੁਕਸਾਨ ਹੋਣੋਂ ਬਚ ਗਿਆ।
ਅੱਛਾ ਨੰਬਰ ਆ, ਉਹ ਆ ਗਿਆ, ਕੋਈ ਚੱਕਰ ਨੀ, ਪਾਏ ਹੋਏ।
ਤਾਂ ਇਹ ਤਾਂ ਬਾਈਆਂ ਦਾ ਧੰਨਵਾਦ ਆ। ਬਾਈ, ਤੁਹਾਡਾ ਪਿੰਡ ਉਹੀ ਆ, ਸੁਖਾਨੰਦ ਪਿੰਡ ਆ ਤੁਹਾਡਾ ਨਾਲ ਭਾਈ ਭਗਤੇ ਕੋਲ?
ਮੇਰੀ ਮੂਵੀ ਬਣਾਈ ਤਾਂ
ਠੀਕ ਆ। ਤੇ ਇਹਨਾਂ ਬਾਈਆਂ ਦਾ ਧੰਨਵਾਦ ਆ ਜਿਹੜੇ ਇਹਨੂੰ ਕਾਬੂ ਕਰਕੇ ਹੁਣ ਇੱਥੇ ਲੈ ਕੇ ਆਏ ਨੇ।
ਕਾਬੂ ਨਹੀਂ, ਮੈਂ ਤੁਰ ਸ਼ਹਿਰਾਂ ਤੁਰਿਆ, ਮੈਂ ਸ਼ਹਿਰਾਂ ਤੁਰਿਆ ਮੂਵੀ ਤੈਨੂੰ ਚਾਬੀ ਨਾ ਮੈਨੂੰ ਪਤਾ ਨਹੀਂ ਕਿੱਥੇ।
ਠੀਕ ਆ ਬਾਈ, ਠੀਕ ਆ। ਲੈ ਚਾਬੀ ਕਿੱਥੇ ਆ ਇਹਦੀ? ਆ ਲੈ, ਮੇਰੇ ਕੋਲ ਹੈਗੀ ਚਾਬੀ।
ਖੋਲ ਖੋਲ।
ਹੁਣ ਖੋਲ ਦਈਏ?
ਹਾਂ ਖੋਲ ਤੇ ਮੈਂ ਇੱਥੇ ਹੀ ਰਹੂੰ ਦੱਸ ਤੈਨੂੰ।
ਕਮਲਜੀਤ ਆਖੇ ਲੱਗਣਾ ਮੇਰੇ।
ਮੈਂ ਨਾ ਪੂਰਾ ਰਹੂੰ, ਮੈਂ ਨਾ ਗਾਲ ਕਿਸੇ ਨੂੰ ਕੱਢਦਾ ਨਹੀਂ।
ਹਾਂ ਬਸ ਠੀਕ।
ਗੋਲੀ ਨਹੀਂ ਦੇ ਇੱਕ ਵਾਰੀ ਅਣ ਕੇ
ਹਾਂ, ਦਵਾਈ ਦੇ ਦਿੰਦੇ ਤੈਨੂੰ। ਚੱਲ ਆ, ਪਹਿਲਾਂ ਦਵਾਈ ਖਾ ਲਈਏ। ਚੱਲ ਨਵਦੀਪ, ਦਵਾਈ ਦੇ ਪੁੱਤ।
ਗੋਲੀ ਦੇ, ਮੈਂ ਤੇਰੇ ਨਾਲ ਹੀ ਆ, ਦਵਾਈ ਨਾਲ ਹੀ ਆ, ਖੋਲ ਤੇ ਚੰਗਾ, ਖੋਲ ਤੇ ਖੋਲ ਤੇ।
ਲੈ ਫੜ ਫਿਰ।
ਹਾਂ ਪੂਰਾ ਵਧੀਆ ਲਾ ਚਾਬੀ। ਹਾਂ ਅਮਰੀਕਾ ਜਾਵੇ ਬੈਂਕ ਨਹੀਂ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਅਮਰੀਕਾ ਅਮਰੀਕਾ ਅਮਰੀਕਾ। ਹਾਂ ਤੂੰ ਕੱਲ ਅਮਰੀਕਾ ਜਾਏਗਾ, ਠੀਕ ਹੈ।
ਠੀਕ ਹੈ ਬਾਈ, ਠੀਕ।
ਹਾਂ ਆਪਣੇ ਵਾਲਾ ਵੀ ਤੂੰ ਕਿਦਾਂ ਕਹਾ
ਲੈ ਬਾਈ, ਛੱਡ ਦੇ ਸੰਗਲ। ਇਹ ਸੰਗਲ ਤੇ ਜਿੰਦੇ ਸਾਡੇ ਕੋਲੇ ਕਈ ਕੁਆਂਟਲ ਦੇ ਰੂਪ ਚ ਪਏ ਨੇ, ਲਿਫਾਫਿਆਂ 'ਚ ਪਾ ਕੇ, ਜਿਵੇਂ ਬਾਈ ਦਾ ਨਾਮ ਲਿਖ ਕੇ, ਡੇਟ ਲਿਖ ਕੇ ਅੱਜ ਅਸੀਂ ਲਿਫਾਫੇ 'ਚ ਪੈਕ ਕਰਕੇ ਰੱਖ ਦੇਣਾ ਇਹਨੂੰ ਤੇਲ ਲਾ ਕੇ।
ਕਮਲਜੀਤ ਸਿੰਘ ਕਮਲ ਜੱਟ ਚਲਾ ਪਾਲੇ ਮਤ ਮੇਰਾ ਨਾਂ ਤੇ ਸੰਧਾ
ਤੇ ਸਾਡੇ ਕੋਲੇ ਇਹਨਾਂ ਸੰਗਲਾਂ ਦਾ
ਸੰਧਾ ਕੱਖ ਦੀ ਜਿੱਤ ਗਿਆ
ਇੱਕ ਵੱਡਾ ਜ਼ਖੀਰਾ ਇਕੱਠਾ ਹੋਈ ਜਾਂਦਾ। ਅਰਦਾਸ ਕਰਿਓ ਕਮਲਜੀਤ ਵੀਰਾ ਠੀਕ ਹੋ ਕੇ, ਤੰਦਰੁਸਤ ਹੋ ਕੇ ਆਪਣੇ ਘਰੇ ਜਾਵੇ, ਆਪਣੇ ਬੁੱਢੇ ਮਾਂ-ਬਾਪ ਦੀ ਸੇਵਾ ਕਰੇ।
ਬਣਾ ਬਣਾ।
ਅੱਗੇ ਵੀ ਇਹ ਵੀਰ ਮਜ਼ਦੂਰੀ ਕਰਦਾ ਸੀ, ਦਿਹਾੜੀ ਲਾਉਂਦਾ, ਕਿਰਤ ਕਮਾਈ ਕਰਦਾ, ਅੱਗੋਂ ਵੀ ਇਹ ਕਿਰਤ ਕਮਾਈ ਕਰੇ, ਆਪਣੀ ਦਿਹਾੜੀ ਮਜ਼ਦੂਰੀ ਲਾਵੇ, ਕਰਿਓ ਅਰਦਾਸ ਸਾਰੇ ਜਾਣੇ।